ਕੈਂਪ ਅਮਰੇ ਪੂਲ ਸੀ ਵੀ ਕੈਂਡੀ ਕਰ ਰਹੇ ਹਾਂ ਕੀ ਕੀਤਾ ਨੇ ਇਹੋ ਪੁੱਛਿਆ ਚ ਕਿਤੇ ਜੇ ਵੀ ਆ ਤੇ ਬੰਦੇ ਨੂੰ ਪਛਾਨਦੇ ਜੀ ਪਾਹੀ ਹੱਥ ਪੁੱਤਰ ਦਵਾਈ ਤੇ ਪੁੱਛਦੇ ਅਰ ਕਰਨ ਦਵੰਡੀ ਨਾਲ ਤੇ ਉਹਦੇ ਵੱਲੋਂ ਕੀ ਪੁੱਛਦੇ ਕਿ ਮੈਂ ਕਹਿੰਦਾ ਉਹਦੇ ਵੱਲੋਂ ਇਹੋ ਪੁੱਛਿਆ ਵਾ ਵੀ ਇਹੋ ਨਹੀਂ ਯਾਰ ਮੈਂ ਕਿਹਾ ਉਹ ਮੈਂ ਤੇ ਉਹਦੇ ਪੁੱਤਰ ਦਾ ਨਾਮ ਨਾਲ ਲਿਆ ਜਾਂਦੇ ਖਾੜੇ ਦਾ ਨਾਮ ਕਰ ਲੋ ਅੱਛਾ ਇਹ ਦਾ ਨਾਮ ਨਾਲ ਲਿਆ ਤੇ ਤੇ ਕਿੰਨਾ ਚਿਰ ਰਹਿ ਇੱਥੇ ਇਹ ਜਸਵਿੰਦਰ ਆਇਆ 5 ਵਜੇ ਹੁਣ ਕੀ ਕਹਿ ਕੇ ਗਏ ਤੁਹਾਨੂੰ ਬਣਾਉਂਦੇ ਹਿੱਤੇ 8 ਤਰੀਕ ਨੂੰ ਚਪੇਸ਼ਾ ਉਹਨੂੰ ਪੇਸ਼ ਕਰਾਓ ਕਿੰਨੋ ਉਹਨੂੰ ਕਰਨ ਤੇ ਘਰੋਂ ਭੱਜਿਆ ਤਾਂ ਉਹਨਾਂ ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ ਮੇਰਾ ਪੁੱਤਰਾ ਹੀ ਆ ਇਹ ਨਵਜੋਤ ਵਾ ਤપરા ਪਰਬਜੋ ਨਹੀਂ ਪਰਬਜੋ ਉਹ ਜਿਹੜੇ ਇੱਥੇ ਆ ਨਾ ਇਹ ਦਾਅਵੇ ਚ ਹੁੰਦੇ ਇਹ ਦਾਅਵਾ ਕਿ ਦੇ ਕੇ ਪੈਸਾ ਦਿੱਤਾ ਵੀ ਉਹਨੂੰ ਜੇਲ੍ਹ ਚ ਖੜਿਆ ਵਾ ਤਾਂ ਕੀਤਾ ਕੋਈ ਵੀ ਮਿੰਨੀ ਮਿੰਨੀ ਸੱਲਿਆ ਤੁਹਾਡੇ ਕਿੰਨੇ ਬੱਚੇ ਆ ਮੇਰੇ ਤਿੰਨ ਬੱਚੇ ਤੋਤਰਾਂ ਉਹ ਉਹ ਤਰੇ ਪੁੱਤਰ ਪੁੱਤਰ ਹੈ ਮੇਰੇ ਪਰਤ ਰਹੇ ਪੁੱਤਰ ਹੈ ਹਟਾ ਮਰ ਗਿਆ ਡੈਥ ਹੋ ਗਈ ਉਹਦਾ ਅੱਛਾ ਹਾਂਜੀ 3 ਛੋਟੇ ਜਿਹੜੇ ਬੱਚੇ ਨੇ ਪਾਗੇ ਤੇ ਇੱਕ ਪੁੱਤਰਾ ਜੇਲ੍ਹ ਚ ਆ ਹਾਂਜੀ ਤੇ ਇੱਕ ਇੱਕ ਦੇ ਸਕੂਲ ਜਾਂਦਾ ਅੱਛਾ ਤਿੰਨ ਪੁੱਤਰੇ ਸੀ ਹਾਂਜੀ ਦੋ ਦੋ ਇੱਕ ਪੁੱਤਰੀ ਵਿਆਹੀ ਅੱਛਾ ਇੱਕ ਤਲਾਸ਼ੀ ਲਈ ਕਰਦੀ ਸਾਰਾ ਘਰ ਉਹ ਲੈਣ ਉਹ ਚਿੰਬੜੇ ਹੁਣ ਜਾਣ ਲੱਗੇ ਕੀ ਕਹਗੇ ਉਹ ਆਂਦੇ ਆ ਕਿਤੇ ਇਹਦੇ ਨਾਲ ਨੂੰ ਪੇਸ਼ ਕਰਾਂ ਉਹਨਾਂ ਦਾ ਮੰਮੀ ਦਾੜੀ ਪੇਸ਼ ਕਰਾਵੇ ਮੈਂ ਸੀ ਕਰਦਾ ਮੇਰੇ ਆਖਿਆ ਹਰ ਇੱਕ ਉਹ ਬੱਚੇ ਨਹੀਂ ਕਿ ਆਜ ਕੱਲ ਤਾਂ ਪਤਾ ਉਹ ਉਹ ਤਾਂ ਮਾਮਾ ਸੌਰਣ ਜੀ ਠੀਕ ਹੈਗਾ ਉਹ ਜਿਹਾ ਪਤਾ ਨਾ ਜੇ ਤਰਾਂ ਉਹ ਕਿੱਥੇ ਨਿਕਲ ਜਾ ਕੇ ਕਿੱਲੇ ਉਹ ਉਹਨਾਂ ਦੇ ਨਾਲ ਹੈ ਹਾਂਜੀ ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ ਨਹੀਂ ਹਟ ਕੇ ਹਾਂ ਉਹਨਾਂ ਦੇਖ ਤੇ ਨਾਮ ਬਲਾਉਂਸ ਇਹ ਜਰ ਜਰ ਹਰ ਇਹ ਮਾਰਣਾ ਤੈਨੂੰ ਪੇਸ਼ ਕਰੋ ਹਾਂਜੀ ਆਪਰੇਸ਼ਨ ਪ੍ਰੈਸ਼ਰ ਤਦੇ ਮਾਰਾ ਪੇਸ਼ ਕਰੋ ਨਹੀਂ ਤਾਂ ਹਾਂ ਉਹਨਾਂ ਨੇ ਕਿਹਾ ਉਹ ਨਾਮ ਪੇਸ਼ ਜਨਾਬ ਨਾਮ ਪੇਸ਼ ਕਰੋ ਕਿ ਬਤਾਂ ਨੂੰ ਪੁੱਛਿਆ ਜਾਊਗਾ ਕਿ ਕੀ ਨਾਮ ਹੈ ਤਗੀਫ ਅੱਜ ਇਹਨਾਂ ਇਹਦੀ ਟੀਮ ਇੱਥੇ ਕੁਛ ਗੇਛਾ ਕਰਨ ਆਈ ਸੀ ਉਹਨਾਂ ਨੇ ਤਲਾਸ਼ੀ ਤੁਸ਼ੀ ਵੀ ਲਈ ਆ ਇਹ ਕਿਧਰ ਆਏ ਸੀਗੇ ਇਹ ਹੱਲ ਪਹਿੰਦਗਾ ਕਿਹੜੇ ਚੱਕਰ ਚਾਹੀ ਪਤਾ ਨਹੀਂ ਹੱਲ ਪਹਿੰਦਗਾ ਅੱਛਾ ਸਾਂਜ ਵੇ ਦਾ ਗੇਰ ਘੁੰਮਦਾ ਹਦਾਂ ਲਾ ਕੀ ਕੀ ਪੁੱਛਦੇ ਸੀ ਪੁੱਛਿਆ ਜੋ ਸਾਡਾ ਇੱਕ ਪੁੱਤਰਾ ਸੀ ਉਹ ਡਰਦਾ ਭੰਦ ਕੇ ਦੇਖ ਕੇ ਪੁੱਛਣਾ ਕੋਈ ਨਾ ਲਾਹਣ ਦੇ ਕੇ ਉਹ ਕਰਨਾ ਪੱਤ ਜੀ 23 4 ਤੇ ਕਿਹਦੇ ਵੱਲੋਂ ਪੁੱਛਦੇ ਸੀ ਉਹਦੇ ਕਰਨ ਵਾਲਾ ਕਰਨ ਵਾਲਾ 25 ਕਰਨ ਕੋ ਕਰਨ ਕੀ ਲੱਗਦਾ ਤੁਹਾਡਾ ਮਹਨ ਪੁੱਤਰੀ ਪੈ ਗਈ ਉਹਦੇ ਘਰ ਵਾਲੇ ਵੱਲੋਂ ਉਹਦਾ ਕਿਹੜਾ ਪਿੰਡ ਉਹ ਜਲਵੰਡੀ ਜਲਵੰਡੀ ਹਾਂਜੀ ਜਲਵੰਡੀ ਨਾ ਤਾਂ ਉਹਦੀ ਨਾਲ ਤੇ ਘਰ ਦੀ ਤਲਾਸ਼ੀ ਲਈ ਜਨਾ ਹਾਂ ਜੀ ਹਾਂਜੀ ਆਨਲਾਈਨ ਘਟ 100 ਜਿੰਨ ਪਿਲਾ ਆ ਜਦਾਂ ਤੇ ਉਹ ਦਾਦਾ ਪਾ ਦਾਦਾ ਪਾ ਲਿਆ ਦਾਦਾ ਪਾ ਹਾਂਜੀ ਇੱਕ ਬੇੜਾ ਹੈ ਦਾ ਜੇਲ੍ਹ ਚ ਹੈ ਨਾ ਜੇਲ੍ਹ ਚ ਹੈ ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ ਸਾਨੂੰ ਕਹਾ ਆਂਦੇ ਨੇ ਨੋਟ ਦੇ ਕੇ ਕਿ ਉਹ ਫਿਰ ਪੇਚ ਕਰਾਉ ਤੇ ਆ ਕੇ ਕਿਹਨੂੰ ਪੇਸ਼ ਕਰਾਉ ਚੈੱਕ ਕਰਨ ਜਿਹੜਾ ਤਾਂ ਜਾਇਦਾ ਹੈ ਹੈ